ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਨਵਾਂ ਆਰਟੀਕਲ ਲੈ ਕੇ ਆਏ ਜੀ ਪਿਓਰ ਜੋਰਜਟ ਦੇ ਵਿੱਚ, ਬਹੁਤ ਹੀ ਪਿਆਰਾ ਆਰਟੀਕਲ ਜੀ। ਬੁਟੀਕ ਸਟਾਈਲ ਦਾ ਆਰਟੀਕਲ ਆਏਗਾ, ਬੜਾ ਪਿਆਰਾ ਗਰਲਿਸ਼ ਲੁੱਕ, ਚੈੱਕ ਕਰੋ। ਬੁਟੀਕ ਸਟਾਈਲ ਜੋਰਜਟ ਆਏਗੀ, ਫੁੱਲ ਪਿਓਰ ਜੋਰਜਟ, ਵਧੀਆ ਕੁਆਲਿਟੀ ਜੋਰਜਟ ਆਏਗੀ ਜੀ। ਸਾਰਾ ਟੋਟਲੀ ਥ੍ਰੈਡ ਦਾ ਕੰਮ, ਬਹੁਤ ਸੋਹਣਾ ਆਰਟੀਕਲ, ਡਿਜ਼ਾਈਨਰ ਬੁਟੀਕ ਸਟਾਈਲ ਦਾ ਆਰਟੀਕਲ। ਪੂਰਾ ਫਰੰਟ ਆਏਗਾ, ਥੋੜਾ ਦੂਰ ਕਰਕੇ ਦਿਖਾ ਦਿਓ ਆਰਟੀਕਲ। ਕਲਰ ਜਿਹੜਾ ਆਏਗਾ ਸਟੀਲ ਗ੍ਰੇ ਕਲਰ। ਉਸ ਤੋਂ ਬਾਅਦ ਚੈੱਕ ਕਰੋ, ਚਾਹੇ ਸਲਵਾਰ ਦੇ ਪੌਂਚੇ ਤੇ ਕਰ ਲਓ, ਚਾਹੇ ਕਰ ਲਓ ਬਾਜੂ, ਚੁਆਇਸ ਤੁਹਾਡੀ ਹੈ ਜੀ। ਆਲ ਓਵਰ ਸੂਟ ਆਏਗਾ ਜੋਰਜਟ ਦਾ, ਸਟੀਲ ਗ੍ਰੇ ਕਲਰ ਹੈ। ਚਾਰ ਰੰਗ ਆਏ ਆ, ਚਾਰੇ ਰੰਗ ਬੜੇ ਸੋਹਣੇ ਆ। ਪਾਰਟੀ ਵੇਅਰ ਵੀ ਹੈ, ਥੋੜਾ ਸੋਬਰ ਵੀ ਹੈ, ਕੋਈ ਸਿੱਪੀ ਸਤਾਰਾ ਨਹੀਂ, ਗਰਲਿਸ਼ ਲੁੱਕ ਹੈ, ਡਿਜ਼ਾਈਨਰ ਪੀਸ ਹੈ। ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ ਇਹਦਾ, ਵਿਸਕੋਸ ਔਰਗੈਂਜ਼ਾ ਦੁਪੱਟਾ, ਕਿੰਨਾ ਪਿਆਰਾ ਦੁਪੱਟਾ, ਸਾਰਾ ਕਟਵਰਕ ਦਾ ਕੰਮ ਜੀ, ਫੋਰ ਸਾਈਡ ਸਕੈਲਪਿੰਗ ਕਰੀ ਹੋਈ ਹੈ। ਬੜਾ ਹੀ ਪਿਆਰਾ ਆਰਟੀਕਲ, ਕਲਰ ਸ਼ੇਡ ਬੜੇ ਪਿਆਰੇ, ਮਿੱਠੇ ਮਿੱਠੇ ਰੰਗ ਨੇ ਗਰਮੀਆਂ ਵਾਲੇ, ਕਿਉਂਕਿ ਗਰਮੀ ਦੇ ਵਿੱਚ ਜੋਰਜਟ ਵੇਅਰ ਹੁੰਦੀ ਹੈ। ਅਲਟੀਮੇਟ ਆਰਟੀਕਲ। ਇੱਕ ਆਏਗਾ ਜੀ ਬੜਾ ਪਿਆਰਾ ਲਾਈਟ ਪੀਚ ਜਿਹਾ ਕਲਰ, ਇੱਕ ਆਏਗਾ ਬੜਾ ਪਿਆਰਾ ਸੀ ਗ੍ਰੀਨ ਸਕਾਈ ਜਿਹਾ ਕਲਰ ਤੇ ਇੱਕ ਆਏਗਾ ਜੀ ਲਵੈਂਡਰ ਜਿਹਾ ਕਲਰ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਪ੍ਰਾਈਸ ਆਏਗਾ 1550 ਰੁਪਏ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ। Amritsariya mal jain & sons, Gandhi Ground, Samana, district Patiala. Thank you so much.